ਭੂਜੀ ਨੇ ਕਿਹਾ ਦੋਨੋਂ ਫੜ ਲੈਣਾ।
ਮੇਰਾ ਤਾਂ ਪੂਰਾ ਤਾਂ ਕਰ ਦੇ। ਉਹ ਕਿੱਥੇ ਆ?
ਪੂਰਾ ਹੀ ਹੋ ਰਿਹਾ। ਲਓ ਜੀ ਦੇਖੋ ਸੂਟ, ਦੇਖੋ ਤੁਸੀਂ ਪਹਿਲਾਂ ਸਾਡੇ ਕੈਸੇ ਲੱਗਦੇ ਆ। ਦੋਨੇ ਭੈਣਾਂ ਇੱਕੋ ਜੀਆਂ।
ਲਓ ਜੀ, ਇਹ ਹੋ ਗਿਆ।
ਬਾਲ ਬਾਲ ਕੇ ਆਪਾਂ ਵੀ, ਇਹ ਤਾਂ ਚੱਲੀ ਆ ਅੱਜ ਵਾਪਸ ਸਹੁਰੇ, ਤੇ ਮੈਂ ਆ ਜਾਊਂਗੀ ਪਰਸੋਂ ਨੂੰ ਵਾਪਸ ਸਹੁਰੇ।
ਵਾਪਸ ਸਾਰਿਆਂ ਨੂੰ। ਹੋਰ ਇਹ ਲੇਟ ਆਈ ਸੀ, ਮੈਂ ਪਹਿਲਾਂ ਆਈ ਸੀ। ਲਓ ਜੀ, ਵਰਿੰਦਰ ਕਿੱਧਰ ਉੜ ਗਈ?
ਨਹਾਉਂਦੀ ਨਹੀਂ।
ਨਹਾਉਂਦੀ ਹੈ?
ਸ਼ਰਨ
ਤੁਸੀਂ ਨਹਾਉਂਦੇ ਵੀ ਹੁੰਦੇ ਹੋ? ਹੂੰ, ਇਹ ਵੀ ਨਹਾਉਂਦੇ ਉਹ ਬਠਿੰਡੇ ਵਾਲੇ ਵੀ ਨਹਾਉਣ ਲੱਗ ਗਏ ਹੈ, ਕਮਾਲ ਹੋ ਗਈ।
ਇਹ ਵੀ ਅੱਜ ਸਾਡੀ ਰੀਸ ਨਾਲ ਨਹਾ ਲੈਣਗੇ।
ਸੱਚ ਜਿਹਾ ਨਹੀਂ ਆਉਂਦਾ ਤਾਂ ਹੀ ਪੁੱਛਣਾ ਪਿਆ। ਬੰਦਾ ਕਿੱਧਰ ਗਿਆ? ਇੱਕ ਆਪਦੀ ਕਰੀਮ ਲੈ ਕੇ ਜਾ ਰਹੀ ਮੈਣੀ। ਤੂੰ ਲਾਈ ਕਿ ਨਹੀਂ ਇਹਨਾਂ ਦਿਨਾਂ 'ਚ?
ਨਾ।
ਲਾ ਲਈ ਦਿੰਦੀ ਹੈ।
ਇੰਨੀ ਮਹਿੰਗੀ ਭਾਈ, ਅਸੀਂ ਨਹੀਂ ਲਾਉਂਦੇ ਇੰਨੇ ਮਹਿੰਗੇ, ਤੁਸੀਂ ਕਾਕਰੋਚਾਂ ਵਾਲੇ ਹੋ।
ਜੋ ਰਾਤ ਮੈਂ ਵੀ
ਅਸੀਂ ਤਾਂ ਭਾਈ ਘਰੇਲੂ ਪ੍ਰੋਡਕਟ ਲਾਉਣੇ ਆ, ਅਸੀਂ ਨੈਚੁਰਲ ਚੀਜ਼ਾਂ ਲਾਉਣੇ ਆ, ਅਸੀਂ ਬਾਜ਼ਾਰੋਂ ਨਹੀਂ ਲਾਉਂਦੇ।
ਹਾਂ, ਠੀਕ ਹੈ। ਅਸੀਂ ਸਨਸਕ੍ਰੀਨ ਲਗਾਉਂਦੇ ਹਾਂ ਜ਼ਿਆਦਾ, ਸਨਸਕ੍ਰੀਨ ਤੇ ਨਹੀਂ ਧੁੱਪ।
ਸਨਸਕ੍ਰੀਨ ਤਾਂ ਅਸੀਂ ਲਾਉਂਦੇ ਹੀ ਨਹੀਂ।
ਸਨਸਕ੍ਰੀਨ ਦਾ ਤਾਂ ਮੇਰਾ ਜਮੀ ਨਹੀਂ ਸਨਸਕ੍ਰੀਨ ਮੈਂ ਡੈਫੀਨਿਟਲੀ ਲਾਉਣੀ ਲਾਉਣੀ ਹੈ।
ਮੇਰੇ ਨਾਲ ਉਧਰੋਂ ਕਲਿੱਪ ਜੇ ਤੇ ਰਬੜ ਬੈਂਡ ਪਿਆ, ਲਿਆ ਕੇ ਦੀ ਅਲਮਾਰੀ ਦੇ ਉੱਤੇ, ਛੋਟੀ ਜਿਹੀ ਅਲਮਾਰੀ।
ਰਬੜ ਬੈਂਡ ਤਾਂ ਤੇਰਾ ਲੈ। ਹਾਂ, ਉਹਨੂੰ ਫੋਨ ਤਾਂ ਕਰੋ ਮਨਜੀਤ ਨੂੰ, ਮੇਰੇ ਕੋਲ ਤਾਂ ਉਹਦਾ ਨੰਬਰ ਹੈ ਨਹੀਂ। ਵੀ ਡਨ ਹੈ ਹੁਣ, ਤਿਆਰ ਹੈ
ਤੇ ਉਹਨੂੰ ਕਹਿ ਗੇਟ ਖੜਕਾ ਕੇ ਕਹਿ ਦੇਗਾ, ਇੰਨੇ ਕਿੱਡੀ ਪੂਰੀ ਗੱਲ।
ਇਹ ਬਈ। ਯਾ ਮਨਜੀਤ ਆਂਟੀ ਨੂੰ ਫੋਨ ਗੇਟ ਖੜਕਾ ਕੇ ਕਹਿ ਕਿ ਆਂਟੀ ਤਿਆਰ ਹੋ ਵੀ ਜੀ ਤਿਆਰ ਨਹੀਂ ਗਏ। ਉਹਨਾਂ ਨੇ ਮੇਰੇ ਨਾਲ ਜਾਣਾ ਹੈ ਤੇ ਮੇਰਾ ਸਮਾਨ ਵੀ ਧਰਨ ਵਾਲਾ ਹੈ, ਉਹ ਵੀ ਧਰੀਏ ਥੋੜਾ ਜਿਹਾ ਜਿਹੜਾ ਹੈਗਾ ਉਹ ਸੋਫੇ 'ਚ ਪਿਆ ਇੱਕ ਆ ਬੈਗ। ਗੱਡੀ ਖੋਲਾਂ ਮੈਂ।
ਉਹ ਪਏ ਆ ਉਹ ਕੱਪੜੇ,
ਉਹਨਾਂ ਨੂੰ ਕਹਿ ਦਾਂ ਫਿਰ ਨਾ ਭੂਜੀ,
ਹਾਂ, ਉਹ ਵੀ ਲੈ ਕੇ ਜਾਣੀ ਹੈ।
ਮੈਂ ਦੱਸਦੀ ਆ ਤੈਨੂੰ ਇੱਕ।
ਨਾ ਭੂਜੀ, ਉਹਨਾਂ ਨੂੰ ਕਹਿ ਦਾਂ ਫਿਰ ਆ ਜਾਓ।
ਹਾਂ ਪੁੱਤ, ਕਹਿ ਪੰਜ ਸੱਤ ਮਿੰਟ ਚ ਰੈਡੀ ਹੋ ਤੁਸੀਂ ਕਿ ਤੁਰਨ ਲੱਗੇ ਆ? ਬਸ ਪੰਜ ਸੱਤ ਮਿੰਟ ਚ ਤੁਰਦੇ ਆ। ਸਮਾਨ ਹੀ ਧਰਦੀ ਆ, ਉਹ ਆ ਜਾਊਗੀ ਬਾਹਰ ਮੈਨੂੰ ਦੇਖ ਕੇ।
ਮੇਰੇ ਪਰਸ ਦੇਂਗੇ ਉਧਰੋਂ, ਮੇਰੇ ਨਾ ਸਿਰ ਦੁਖੀ ਜਾਂਦਾ ਅੱਜ।
ਸਿਰ ਦੁਖਦਾ ਏ।
ਨੈਗੇਟਿਵ ਜਿਹੇ ਸੁਪਨੇ ਆਈ ਗਏ ਰਾਤ, ਨੈਗੇਟਿਵ ਜਿਹੇ
ਇਹ ਫਿਰ ਨੀਂਦ ਜੀ ਨਹੀਂ ਪੂਰੀ ਹੁੰਦੀ ਨਾ।
ਨੈਗੇਟਿਵ ਜਿਹੇ ਸੁਪਨੇ ਆਈ ਗਏ ਰਾਤ ਬਾਹਲੇ ਜ਼ਿਆਦਾ।
ਹੂੰ,
ਹਰ ਇੱਕ ਸੁਪਨਾ ਨੈਗੇਟਿਵ ਆਇਆ ਰਾਤ ਦਾ।
ਫਿਰ ਨੀਂਦ ਨਹੀਂ ਪੂਰੀ ਹੁੰਦੀ ਜੇ ਐਵੇਂ ਜੇ ਸੁਪਨੇ ਆਈ ਜਾਣ।
ਰਾਤ ਮੈਨੂੰ ਸੁਪਨਾ ਆਇਆ ਕਿਸੇ ਦਾ ਨਾ ਹੈਂਡ ਵਰਕ ਦਾ ਸੂਟ ਨਾਲੀ 'ਚ ਡਿੱਗ ਪਿਆ।
ਸ਼ਾਬਾਸ਼।
ਮੈਂ
ਹੈਂਡ ਵਰਕ ਵਾਲੀਆਂ ਧਿਆਨ ਰੱਖਿਓ।
ਮੈਂ ਨਾ ਸਟਿਚ ਸਟਿਚ ਕਰਾਉਣ ਦੇਣ ਗਈ ਆ, ਜਾਣੀ ਉਹ ਜਿਹੜਾ ਟੇਲਰ ਆ ਉਹ ਉੱਪਰ ਆ ਤੇ ਨੀਚੇ ਨਾ ਇੱਕ ਨਾਲੀ ਹੈ ਹਨਾ, ਤੇ ਮੇਰੇ ਤੋਂ ਉਹ ਤਿਲਕ ਕੇ ਉਹ ਨਾਲ ਵੱਡਾ ਸਾਰਾ ਨਾਲਾ ਹੀ ਆ ਤੇ ਉਹਦੇ ਵਿੱਚ ਡਿੱਗ ਪਿਆ। ਤੇ ਮੈਂ ਦੇਖੀ ਜਾਨੀ ਆ ਵੀ ਜੇ ਮੈਂ ਨੀਚੇ ਜਾਊਂਗੀ ਤੇ ਉਦੋਂ ਤਾਂ ਡੁੱਬ ਹੀ ਜਾਣਾ ਇਹਨੇ ਜਮੀ। ਜਾਣੀ ਫਿਰ ਮੈਂ ਇਹਨੂੰ ਛੱਡ ਹੀ ਦਿੱਤਾ ਵੀ ਚੱਲ ਜਾਣ ਦੇ। ਨੀਲੇ ਰੰਗ ਦਾ ਸੂਟ ਆ।
ਭੈਣੇ, ਧਿਆਨ ਰੱਖਿਓ ਤੁਸੀਂ ਨੀਲੇ ਵਾਲੀ ਖਾਸ ਕਰਕੇ, ਜਿਹੜੀ ਭੈਣੇ ਨੀਲਾ ਸੂਟ ਆਰਡਰ ਕਰਦਾ।
ਹਾਂ, ਜਿਹਨੇ ਬਲੂ ਸੂਟ ਆਰਡਰ ਕਰਨਾ ਉਹਦਾ ਨਾਲੀ 'ਚ ਜਾ ਸਕਦਾ।
ਹਾਂ, ਹੋਰ ਪੂਰਾ ਧਿਆਨ ਰੱਖਿਓ, ਨਾਲੀ ਚ ਡਿੱਗ ਸਕਦਾ ਹੈ। ਚਲੋ।
ਇਸ ਕਰਕੇ ਨਾ ਰਾਤ ਨੈਗੇਟਿਵ ਨੈਗੇਟਿਵ ਸੁਪਨੇ ਆਏ। ਮੇਰਾ ਪਰਸ ਦੇਈਂ ਗੋਲੀ ਲਿਆ ਕੇ ਉਧਰੋਂ।
ਨੋ।
ਯੂਵੀ ਇੱਧਰ ਆ, ਇੱਧਰ ਆ, ਲਿਆਈ ਬਲੈਕ ਕਲਰ ਦਾ।
ਕੀ ਆਇਆ? ਕੀ ਕਹਿੰਦੇ?
ਕਹਿੰਦੇ ਪੰਜ ਸੱਤ ਬਸ ਕੱਪੜੇ ਹੀ ਪਾਉਣੇ ਆ।
ਲਿਆ ਦੇ।
ਲਓ ਵੀ, ਤੁਹਾਨੂੰ ਮੈਂ ਪਰਸ ਦੀ ਮੈਚਿੰਗ ਦਿਖਾਉਣੀ ਆ। ਹੁਣ ਤੁਸੀਂ ਕਹੋਗੇ ਵੀ ਸਾਨੂੰ ਨਾਲ ਇਹ ਦੇ ਕੇ ਤੇ ਨਾਲ ਪਰਸ ਵੀ ਭੇਜੋ, ਪਰ ਮੇਰੇ ਤੋਂ ਉਹ ਭੇਜਣ ਜਾਣਾ ਕਿਉਂਕਿ ਉਹ ਆਇਆ ਹੋਇਆ ਬਾਹਰੋਂ, ਉਹ ਆਪਣੇ ਵੱਸ 'ਚ ਨਹੀਂ ਹੈਗਾ।
ਮਾਣੋ ਦਿੱਲੀ ਆਈ ਏ।
ਲਿਆ। ਲਓ ਜੀ, ਆਹ ਦੇਖੋ, ਇਹ ਆਪਣਾ ਪਰਸ ਹੈ ਤੇ ਇਹ ਮੈਚ ਕਰ ਗਿਆ ਜਮੀ ਨਾਲ।
ये मैं हूँ, ये दीदी है, ये पर्स है।
ਇਹ ਪਰਸ ਹੈ, ਇਹ ਵਿਚਾਲੇ ਕਰ ਲੈਨੇ ਆ ਇਹਨੂੰ ਇਹਨੂੰ ਵਿਚਾਲੇ ਕਰ ਲੈਨੇ ਆ ਪਰਸ ਨੂੰ, ਹਨਾ। ਅੱਜ ਆਪਾਂ ਨੂੰ ਪਰਸ ਚੱਕਣ ਦਾ ਮਜ਼ਾ ਹੀ ਹੋਰ ਆਊਗਾ, ਬੜਾ ਨਜ਼ਾਰਾ ਆਊਗਾ ਇਹ ਤਾਂ, ਕਿਉਂਕਿ ਇਹ ਮੈਚ ਕਰ ਗਿਆ। Thank you ਦੇਸ਼, ਤੂੰ ਮੈਨੂੰ ਮੈਚਿੰਗ ਪਰਸ ਭੇਜਿਆ।
ਆ ਕੀ ਕੁਛ ਬਸ ਹੁਣ ਸਮਝਾ ਦੇ ਮੈਨੂੰ।
ਆਈ ਮੈਂ।
ਚੱਲ ਕੱਲ ਹੁਣ ਇਹਨੂੰ ਕਰ ਫਿਰ ਬੰਦ ਤੇ ਹੁਣ ਤੂੰ ਮੈਨੂੰ ਉਹ ਸਮਝਾ ਦੇ ਕੀ ਸੀਨ ਹੈ।
ਕੀ?
ਯੂਵੀ ਪੁੱਤ ਲਵਾ ਕੇ ਰੱਖੀ ਬੈਠੀ ਹੈ।
ਕਿੰਨੇ ਲਿਫਾਫੇ ਰੱਖੀ ਬੈਠੀ ਹੈ।
ਰਣਜੀਤ ਆ ਜਾ ਬੱਚਿਓ।
ਇਹ ਕਾਹਦੇ ਲਿਫਾਫੇ?
ਹੋਰ
ਖੋਲ ਦੇ ਬਾਹਰ ਖੋਲਾਂ। ਹੋਰ ਕਿਉਂ ਕਿ ਅਸੀਂ ਕਿਆ ਕਰਦੇ
ਗਰਮੀ ਹੋ ਗਈ।
ਮੁੰਡੇ ਲਾਊਗੀ ਹਜੇ ਤਾਂ, ਹੁਣ ਤਾਂ ਉਹ ਵੀ ਨਹੀਂ ਆਉਂਦੇ ਬਾਹਰ ਚ।
ਅਜੇ ਤਾਂ ਲੌਕ ਲਾਊਗੀ ਫਿਰ ਟਾਈਮ ਲਾਊਗੀ। ਹਾਂ, ਤੁਸੀਂ ਹੁਣ ਆਇਓ ਖਾਲੀ ਤੁਸੀਂ ਵੀ ਨਿਕਲਦਾ ਕਿਹੜਾ
ਨਾਲੇ ਕਹਿੰਦੇ ਅੰਦਰ ਆਉਣੇ ਆ। ਆਵਾਂਗੇ। ਹੁਣ ਤਾਂ ਕਿੱਥੋਂ ਆਇਆ ਜਾਣਾ ਸਾਡੇ ਤੋਂ,
ਕਿਉਂ?
ਪਤਾ ਹੀ ਹੈ ਸਾਡਾ ਤਾਂ, ਅਸੀਂ ਕਿੱਥੋਂ ਆ ਜਾਂਗੇ, ਅਸੀਂ ਕਿੱਥੋਂ ਆ ਜਾਂਗੇ, ਅਸੀਂ ਜਾਵਾਂਗੇ ਬਸ।
ਮੈਂ ਪੰਦਰਾਂ ਸੋਲਾਂ ਨੂੰ ਆਉਣਾ, ਤੁਸੀਂ ਆਉਂਦੇ ਰਾਤ ਦਾ। ਹਾਂਜੀ, ਬਾਏ ਬਾਏ। ਖੜੀ ਇਹ ਆਈ
ਏ ਆਈ ਇਹਨਾਂ ਨੂੰ ਚੱਕੂ, ਏ ਆਈ ਸਾਨੂੰ ਚੱਕੂ।
ਸਾਰੇ ਆਈ ਮਿਲਣੀ ਆ।
ਠੀਕ ਹੈ।
ਚਲੋ ਓਕੇ ਜੂਬੀ। ਆ ਲੈ, ਜੂਬੀ ਤਾਂ ਮੇਰੇ ਤੋਂ ਵੱਡਾ ਹੋ ਗਿਆ, ਮੈਂ ਤਾਂ ਛੋਟੀ ਰਹਿ ਗਈ।
ਆ ਬੈਠਾ ਸਾਡਾ ਮੁੰਡਾ, ਅਸੀਂ ਦੋਨੇ ਭੂਆ ਭਤੀਜਾ ਬੈਠੇ ਆਂ ਤੇ ਸਾਡੀ ਇੱਕ ਭੂਆ ਉੱਠ ਗਈ ਤੇ ਅਸੀਂ ਅੱਜ ਹੋ ਗਏ ਸੁੰਨੇ, ਹਨਾ ਯੂਵੀ? ਯੂਵੀ ਦੀ ਇੱਕ ਭੂਆ ਉੱਠ ਗਈ ਤੇ ਅਸੀਂ ਅੱਜ ਸੁਸਤ ਹੋਏ ਬੈਠੇ ਆਂ, ਰੌਣਕ ਹੈ ਨਹੀਂ ਗੀ।
ਹੂੰ ਹੂੰ
ਤੇ ਬੀਬੀ ਅੱਜ ਗੁਰਪ੍ਰੀਤ ਦੇ ਘਰੇ ਗਈ ਹੈ, ਦੂਜੇ ਬ੍ਰਦਰ ਦੇ ਘਰੇ ਉੱਥੇ ਹੀ ਹੈ, ਤੇ ਇਸ ਕਰਕੇ ਅੱਜ ਅਸੀਂ ਜਮੀ ਇਕੱਲੇ ਇਕੱਲੇ ਆ। ਤੇ ਸਾਡੀ ਭਤੀਜੀ ਆਉਂਦੀ ਨਹੀਂ ਹੈਗੀ ਵੀਡੀਓ 'ਚ, ਉਹ ਕਹਿੰਦੀ ਵੀ ਮੈਨੂੰ ਏ ਆਈ ਤੋਂ ਡਰ ਲੱਗਦਾ, ਉਹ ਏ ਆਈ ਤੋਂ ਡਰਦੀ ਹੈ, ਇਸ ਕਰਕੇ ਅਸੀਂ ਉਹਨੂੰ ਵਿੱਚ ਲੈਣੋਂ ਹਟ ਗਏ ਹੁਣ। ਹੁਣ ਅਸੀਂ ਇਕੱਲੇ ਭਤੀਜੇ ਨੂੰ ਲੈਂਦੇ ਹਾਂ, ਇਹ ਡਰਦਾ ਨਹੀਂ ਹੈ ਏ ਆਈ ਤੋਂ। ਠੀਕ ਹੈ, ਤੇ ਚਲੋ ਕੋਈ ਗੱਲ ਨਹੀਂ ਜੀ, ਦੁਬਾਰਾ ਤੋਂ ਫੇਰ ਮਿਲਾਂਗੇ, ਭੈਣਾਂ ਭੈਣਾਂ ਫੇਰ ਮਿਲਾਂਗੇ, ਭੂਆ ਭਤੀਜੇ ਫੇਰ ਮਿਲਾਂਗੇ।
ਕਿਆ ਹੈ?
ਜੁਵਿੰਦਰ,
ਬਈ ਮੇਰਾ ਨਾ ਦੁੱਧ ਇੱਧਰ ਪਿਆ, ਅੱਧਾ ਗਲਾਸ ਪੀਤਾ
ਜੁਵਿੰਦਰ।
ਆ ਕਿੰਨਾ ਭਰ ਕੇ ਦਿੱਤਾ ਮੈਨੂੰ ਡੋਲਤਾ।
ਮੈਂ, ਅੱਧਾ ਗਲਾਸ ਪੀਤਾ ਦੁੱਧ ਦਾ ਤੇ ਅੱਧਾ ਗਲਾਸ ਮੈਂ ਛੱਡਤਾ, ਤੇ ਕਾਰਨ ਇਹਦਾ ਮੈਂ ਦੱਸ ਨਹੀਂ ਸਕਦੀ ਕੈਮਰੇ 'ਚ ਤਾਂ
ਕਾਹਤੋਂ? ਕਿਉਂ? ਕਾਹਤੋਂ
ਆ ਪਿਆ
ਨਹੀਂ, ਕਿਉਂ ਨਹੀਂ ਪੀਤਾ?
ਕੈਮਰੇ ਆਫ ਕੈਮਰਾ ਦੱਸੂਗੀ ਕਿ ਮੈਂ ਦੁੱਧ ਅੱਧਾ ਪੀਤਾ, ਅੱਧਾ ਕਿਉਂ ਨਹੀਂ ਪੀਤਾ। ਇਹ ਬਹੁਤ ਵੱਡਾ ਕਾਰਨ ਹੈ ਇਹਦਾ ਇੱਕ, ਭੈਣਾਂ ਬਹੁਤ ਸਮਝ ਗਈਆਂ ਹੋਣਗੀਆਂ, ਤੇ ਜੇ ਸਮਝ ਗਈਆਂ ਤਾਂ ਜਵਾਬ ਦੇ ਦਿਓ।
ਉਹ ਦੇਖੀ ਜਾਂਦੇ ਆ ਗਲਾਸ 'ਚ ਵੀ ਕੁਝ ਹੈ ਤਾਂ ਨਹੀਂ।
ਹੈ ਵਿੱਚ ਕੁਛ ਨਹੀਂ, ਦੁੱਧ ਬਹੁਤ ਸਵਾਦ ਸੀ। ਤੇ ਜੇ ਸਮਝ ਗਈਆਂ ਤਾਂ ਜਵਾਬ ਦੇ ਦੇਣਗੀਆਂ, ਨਹੀਂ ਸਮਝ ਗਈਆਂ ਤਾਂ ਫਿਰ ਨਾ ਸਹੀ। ਤੇ ਇਸ ਲਈ ਆਪਾਂ ਦੁੱਧ ਛੱਡਤਾ ਅੱਧਾ ਗਲਾਸ। ਪੀਣ ਨੂੰ ਤਾਂ ਬਹੁਤ ਜੀ ਕਰਦਾ ਸੀਗਾ ਵੀ ਪੀ ਲਾਂ ਸਾਰਾ, ਪਰ ਬਸ ਫਿਰ ਮੈਨੂੰ ਆਇਆ ਸੀਗਾ ਐਵੇਂ ਰਾਤ ਨੂੰ ਨੀਂਦ ਖਰਾਬ ਹੋਊਗੀ।
ਇਹ ਨਹੀਂ ਕਿਸੇ ਨੂੰ ਸਮਝ ਆਉਣਾ।
ਆਊਗਾ ਇਹ ਵੀ ਕਹਿੰਦਾ ਇਹ ਨਹੀਂ ਸਮਝ ਆਉਣਾ ਕਿਸੇ ਨੂੰ, ਆਊਗਾ ਵੀ ਮੈਂ ਅੱਧਾ ਦੁੱਧ ਛੱਡਤਾ ਕਿਉਂਕਿ ਰਾਤ ਨੂੰ ਨੀਂਦ ਖਰਾਬ ਹੋਊਗੀ। ਹੁਣ ਭੈਣਾਂ ਸਮਝ ਜਾਣਗੀਆਂ, ਸਮਝ ਜਾਣਗੀਆਂ,
ਉਹਦਾ ਹਿੰਟ ਦਿੱਤਾ ਤਾਂ ਸਮਝ।
ਹਿੰਟ ਦੇ ਤਾਂ ਕਹਿੰਦਾ ਹੁਣ ਸਮਝ ਜਾਣਗੀਆਂ। ਚਲੋ ਠੀਕ ਹੈ ਜੀ, ਬਸ ਮੈਂ ਥੋੜਾ ਜਿਹਾ ਰਾਤ ਨੂੰ ਦੁੱਧ ਪੀਣ ਤੋਂ ਡਰਦੀ ਹੁੰਦੀ ਆ ਵੀ ਦਿਨ ਚ ਪੀ ਲਓ, ਇਸ ਲਈ ਆਪਾਂ ਤਾਂ ਕਰਕੇ ਸਵੇਰੇ ਸ਼ੇਕ ਸ਼ੂਕ ਪੀ ਲਈਦਾ, ਰਾਤ ਨੂੰ ਨਹੀਂ ਪੀਤਾ ਜਾਂਦਾ। ਕਿਉਂਕਿ ਜੇ ਮੇਰੀ ਇੱਕ ਵਾਰੀ ਰਾਤ ਨੂੰ ਨੀਂਦ ਖੁੱਲ ਜੇ
ਥੱਲੇ ਹੀ ਰੱਖ ਲਾ ਫਿਰ ਪਾਉਣਗੇ ਦੇ ਦੀ ਉਹਨਾਂ ਨੂੰ।
ਫੇਰ ਮੈਨੂੰ ਨੀਂਦ ਨਹੀਂ ਆਉਂਦੀ, ਇਸ ਕਰਕੇ ਮੈਂ ਚਾਹੁੰਦੀ ਹੁੰਦੀ ਆ ਵੀ ਮੈਂ ਇੱਕ ਵਾਰੀ ਪੈ ਜਾਂ ਤਾਂ ਨਾ ਨੀਂਦ ਖੁੱਲੇ ਮੇਰੀ। ਚਲੋ ਠੀਕ ਹੈ ਜੀ, ਸਭ ਨੇ ਆਪਣੇ ਆਪਣੇ ਘਰਾਂ ਹੀ ਜਾਣਾ ਹੈ ਛੁੱਟੀਆਂ ਕੱਟ ਕੇ। ਅਸੀਂ ਵੀ ਇੱਕ ਦੋ ਦਿਨ ਹੋਰ ਹੈ ਇੱਥੇ ਤੇ ਫਿਰ ਅਸੀਂ ਵੀ ਚਲੇ ਜਾਵਾਂਗੇ, ਤੇ ਫਿਰ ਫਿਰ ਦੁਬਾਰਾ ਅਸੀਂ ਛੁੱਟੀਆਂ ਦੇ ਡਿਊਰਿੰਗ ਸਮਰ ਵਕੇਸ਼ਨਸ ਅਸੀਂ ਦੁਬਾਰਾ ਫੇਰ ਮਿਲਾਂਗੇ ਇੱਕ ਵਾਰ, ਸਾਰੇ ਜਾਣੇ ਫਿਰ ਇਕੱਠੇ ਹੋਵਾਂਗੇ। ਠੀਕ ਹੈ ਜੀ, ਚਲੋ ਠੀਕ ਹੈ, ਸੁਬਾਹ ਮਿਲਦੇ ਹਾਂ ਜੀ ਹੁਣ ਆਪਾਂ ਫਿਰ, ਵਾਹਵਾ ਹੀ ਹਨੇਰਾ ਹੋ ਗਿਆ। ਭੈਣ ਤਾਂ ਚਲੀ ਗਈ ਤੇ ਆਪਾਂ ਰਹਿ ਗਏ। ਤੁਹਾਨੂੰ ਦੱਸਿਆ ਸੀਗਾ ਰਾਤ ਤੇ ਅੱਜ ਪੂਰਾ ਦਿਨ ਆ ਨਾ ਅੱਜ ਆਪਣਾ ਤੋਰੇ ਫੇਰੇ ਚ ਨਿਕਲਿਆ। ਇੱਕ ਤਾਂ ਇੱਕ ਘਰੇ ਅਫਸੋਸ ਕਰਕੇ ਆਉਣਾ ਸੀ ਫਿਰ ਬਾਜ਼ਾਰ ਜਾਣਾ ਸੀ, ਤੋੜਾ ਲੈਣਾ ਸੀ, ਠੰਡੇ ਪਾਣੀ ਦਾ ਤੋੜਾ ਲੈਣਾ ਸੀ, ਇੱਕ ਇਹਨਾਂ ਨੇ ਲੈਣਾ ਸੀ, ਇੱਕ ਅਸੀਂ ਲੈਣਾ ਸੀ। ਤੇ ਹੁਣ ਵੱਜ ਗਏ ਸ਼ਾਮ ਦੇ ਸਾਢੇ ਪੰਜ। ਸਵੇਰ ਦੇ ਬਸ ਭੱਜ ਨੱਠ, ਮੇਰੀ ਤਾਂ ਘਰੇ ਵੀ ਆਈਂ ਭੱਜ ਨੱਠ ਰਹਿੰਦੀ ਹੈ, ਮੇਰੀ ਇੱਥੇ ਵੀ ਆਈਂ ਭੱਜ ਨੱਠ ਰਹਿੰਦੀ ਹੈ। ਤੇ ਕੱਲ੍ਹ ਨੂੰ ਆਪਣੀ ਵੀ ਤਿਆਰੀ ਹੈ ਜੀ, ਤਿੰਨ ਚਾਰ ਦਿਨ ਹੋ ਗਏ ਤੇ ਹੁਣ ਆਪਾਂ ਵੀ ਕੱਲ੍ਹ ਨੂੰ ਜਾ ਰਹੇ ਹਾਂ। ਕੱਲ੍ਹ ਨੂੰ ਹੈਗਾ ਮੰਡੇ, ਮੰਡੇ ਨੂੰ ਆਪਾਂ ਚਲੇ ਜਾਣਾ ਹੈ। ਸ਼ੋਪ ਦੋ ਤਿੰਨ ਦਿਨ ਹੋ ਗਏ ਬੰਦ ਕਰੀ ਪਈ ਨੂੰ, ਤੇ ਜਾ ਕੇ ਖੋਲ੍ਹਣੀ ਹੈ। ਭੈਣਾਂ ਦੇ ਫੋਨ ਆਈ ਜਾਂਦੇ ਨੇ ਤੇ ਜਾਵਾਂਗੇ ਆਪਾਂ ਵੀ ਕੱਲ੍ਹ ਨੂੰ। ਹੁਣ ਮੈਂ ਰੈਸਟ ਕਰ ਲਾਂ, ਚਾਹ ਪੀ ਲਾਂ, ਫਿਰ ਮਿਲਦੀ ਹਾਂ ਹੁਣ ਮੈਂ ਤੁਹਾਨੂੰ। ਹਾਂਜੀ, ਇੱਕ ਦੋ ਭੈਣਾਂ ਦੇ ਨਾ ਕਮੈਂਟ ਆਏ ਸੀ ਆਪਣੇ ਪਿਛਲੇ ਵਲੌਗ ਦੇ ਉੱਪਰ। ਹੁਣ ਚਲੋ ਨਾਮ ਤਾਂ ਉਹਨਾਂ ਦੇ ਕੀ ਪੜ੍ਹ ਰਹੀ ਹਾਂ ਮੈਂ, ਤੇ ਨਾ ਹੀ ਮੈਨੂੰ ਪਤਾ ਹੈਗਾ ਕਿਹੜੀਆਂ ਭੈਣਾਂ ਸੀਗੀਆਂ। ਉਹਨਾਂ ਨੇ ਕਿਹਾ ਸੀਗਾ ਕਿ ਆਪਣੀ ਭਰਜਾਈ ਲਈ ਵੀ ਤੁਸੀਂ ਸੂਟ ਨਹੀਂ ਲੈ ਕੇ ਆਏ। ਦੋ ਕੁ ਭੈਣਾਂ ਨੇ ਕਮੈਂਟ ਕਰੇ ਸੀਗੇ ਕਿ ਤੁਸੀਂ ਉਹਦੇ ਲਈ ਵੀ ਕੁਝ ਲੈ ਕੇ ਆਉਂਦੇ, ਉਹ ਵਿਚਾਰੀ ਦੇਖੀ ਜਾਂਦੀ ਹੈ। ਸਾਡੇ ਵਿੱਚ ਕੋਈ ਫਾਰਮੈਲਿਟੀ ਵਾਲੀ ਗੱਲ ਹੈ ਨਹੀਂ ਜੀ ਵੀ ਉਹ ਦੇਖੀ ਜਾਂਦੀ ਹੈ ਵਿਚਾਰੀ, ਕਿਉਂਕਿ ਉਹ ਪਤਾ ਕੀ ਹੁੰਦਾ, ਉਹਨੇ ਐ ਹੁੰਦਾ ਵੀ ਉਹ ਆਪਣੀ ਪਸੰਦ ਦੇ, ਜਾਂ ਮੇਰੇ ਕੋਲ ਨਾਪ ਨਹੀਂ ਸੀਗਾ, ਸਾਡਾ ਤਾਂ ਨਾਪ ਦੋਨਾਂ ਭੈਣਾਂ ਦਾ ਸੇਮ ਹੈ, ਤੇ ਤਾਂ ਕਰਕੇ ਮੈਂ ਦੋ ਇਕੱਠੇ ਬਣਾਉਣੇ ਦਿੱਤੇ ਸੀਗੇ। ਤੇ ਉਹਦਾ ਮੈਨੂੰ ਐ ਸੀਗਾ ਵੀ ਮੇਰੇ ਕੋਲੇ ਸਾਈਜ਼ ਤਾਂ ਹੈ ਨਹੀਂਗਾ, ਤੇ ਉਹਨੇ ਬਠਿੰਡੇ ਤੋਂ ਨਾ ਸਲਾਉਣਾ ਹੋਵੇ ਹਨਾ, ਤੇ ਮੇਰੇ ਕੋਲੇ ਰੱਖਿਆ ਪਿਆ ਉਹਦਾ ਸੂਟ। ਪਰ ਮੈਨੂੰ ਐ ਸੀਗਾ ਵੀ ਉਹਨੂੰ ਪੁੱਛ ਲੂੰਗੀ ਵੀ ਉਹਨੇ ਮੇਰੇ ਤੋਂ ਹੀ ਸਿਲਾਉਣਾ ਹੈਗਾ ਕਿ ਉਹਨੇ ਬਠਿੰਡੇ ਤੋਂ ਸਿਲਾਉਣਾ ਹੈਗਾ, ਵੀ ਜੇ ਉਹਨੇ ਮੇਰੇ ਤੋਂ ਸਿਲਾਉਣਾ ਤਾਂ ਮੈਂ ਉਹਦਾ ਮੈਜ਼ਰਮੈਂਟ ਲੈ ਆਉਂਗੀ। ਸੂਟ ਉਹਦਾ ਮੇਰੇ ਕੋਲ ਹੈਗਾ। ਬਾਕੀ ਸਾਡੇ 'ਚ ਇਹੋ ਜਿਹੀ ਜਮੀ ਫਾਰਮੈਲਿਟੀ ਨਹੀਂ ਹੈਗੀ ਵੀ ਉਹ ਭਰਜਾਈ ਆ, ਅਸੀਂ ਨਣਦ ਹੈ, ਅਸੀਂ ਦੋਨਾਂ ਨੇ ਆਪਸ 'ਚ ਇੱਕ ਦੂਜੇ ਨੂੰ ਦੇ ਲਏ ਸੂਟ, ਉਹਨੂੰ ਦਿੱਤੇ ਨਹੀਂ, ਉਹ ਗੁੱਸਾ ਕਰੂਗੀ। ਇਹ ਵਾਲੀਆਂ ਗੱਲਾਂ ਸਾਡੇ 'ਚ ਹੈ ਨਹੀਂ ਗੀਆਂ ਹਨਾ। ਤੁਹਾਨੂੰ ਲੱਗਦਾ ਹੋਊਗਾ ਕਈ ਵਾਰੀ ਇਦਾਂ ਹੋ ਜਾਂਦਾ ਕਿ ਭਰਜਾਈਆਂ ਗੁੱਸਾ ਕਰ ਜਾਂਦੀਆਂ ਨੇ, ਤੇ ਸਾਡੇ 'ਚ ਬਿਲਕੁਲ ਨਹੀਂ। ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਕਰਦਾ ਕਿ ਇਹੋ ਜਿਹੀ ਸਾਡੇ 'ਚ ਕੋਈ ਗੱਲ ਨਹੀਂ ਹੈ, ਇਸ ਕਰਕੇ ਤੁਸੀਂ ਬਿਲਕੁਲ ਫੀਲ ਹੀ ਨਾ ਕਰੋ ਇਹ ਤਾਂ ਗੱਲ ਕਿ ਉਹ ਵਿਚਾਰੀ ਦੇਖਦੀ ਹੈ। ਉਹ ਵਿਚਾਰੀ ਨਹੀਂ ਦੇਖਦੀ, ਉਹ ਤਾਂ ਵਿਚਾਰੀ ਐਂ ਕਹਿ ਰਹੀ ਹੈ, ਹਾਏ ਤੁਸੀਂ ਇੰਨੇ ਸੋਹਣੇ ਲਿਆਂਦੇ, ਮੇਰੇ ਵਾਸਤੇ ਨਹੀਂ ਲਿਆਂਦੇ। ਉਹ ਤਾਂ ਜਿਵੇਂ ਆਪਸ 'ਚ ਨਾ ਅਸੀਂ ਆਪਸ 'ਚ ਇੰਨੇ ਕੁ ਜ਼ਿਆਦਾ ਅੰਡਰਸਟੈਂਡਿੰਗ ਹੈਗੀ ਆ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਾਡੇ ਵਿੱਚ ਕਿ ਉਹ ਗੁੱਸਾ, ਜੇ ਉਹ ਐਂ ਹੁੰਦਾ ਮੈਨੂੰ ਵੀ ਉਹ ਗੁੱਸਾ ਕਰੂਗੀ ਫਿਰ ਮੈਂ ਉਹਦੇ ਵਾਸਤੇ ਵੀ ਲੈ ਕੇ ਆਉਂਦੀ ਹਨਾ, ਚਾਹੇ ਅਨਸਟਿਚ ਹੀ ਚੱਕ ਲਿਆਉਂਦੀ, ਪਰ ਮੈਨੂੰ ਪਤਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਤਾਂ ਕਰਕੇ ਅਨਸਟਿਚ ਮੇਰੇ ਕੋਲੇ ਪਏ ਨੇ ਉਹਦੇ ਲਈ ਸ਼ਰਟਾਂ, ਉਹ ਕਹਿੰਦੀ ਮੇਰੀ ਰੱਖ ਦਿਓ ਬਸ, ਮੈਂ ਲੈਣੀ ਆ ਇਹ ਲੰਬੀਆਂ ਲਾਈਨਾਂ ਵਾਲੀ। ਮੈਂ ਭਾਵੇਂ ਨਾ ਆਪਦੀ ਬਣਾਵਾਂ, ਕਿਉਂਕਿ ਮੈਂ ਇੱਕ ਬਣਾਈ ਸੀ, ਉਹ ਸਿਸਟਰ ਨੂੰ ਪਸੰਦ ਆ ਗਈ, ਉਹ ਲੈ ਗਈ। ਮੈਂ ਬੇਸ਼ੱਕ ਨਾ ਬਣਾਵਾਂ, ਪਰ ਮੈਂ ਉਹਨੂੰ ਜ਼ਰੂਰ ਦੇਵਾਂਗੀ ਕਿਉਂਕਿ ਮੇਰੇ ਕੋਲੇ ਪਿਆ ਹੈ। ਜੇ ਮੈਨੂੰ ਹੋਰ ਮਿਲੂਗਾ ਤਾਂ ਮੈਂ ਆਪਦਾ ਬਣਾਉਂਗੀ, ਨਹੀਂ ਮੈਂ ਉਹਨੂੰ ਦਊਂਗੀ। ਇਸ ਲਈ ਇਹ ਤਾਂ ਤੁਸੀਂ ਬਿਲਕੁਲ ਹੀ ਨਾ ਸੋਚਿਆ ਕਰੋ, ਤੁਹਾਡਾ ਵੀ ਕਸੂਰ ਨਹੀਂ ਹੈਗਾ। ਕਈ ਵਾਰੀ ਘਰਾਂ 'ਚ ਇਦਾਂ ਹੁੰਦਾ ਹੈ, ਇਹ ਆਮ ਹੀ ਹੁੰਦਾ, ਮੈਨੂੰ ਲੱਗਦਾ ਨੱਬੇ ਪਰਸੈਂਟ ਲੋਕ ਘਰਾਂ ਦੇ ਵਿੱਚ ਹੁੰਦਾ ਕਿ ਭਰਜਾਈਆਂ ਗੁੱਸਾ ਕਰਦੀਆਂ ਨੇ। ਪਰ ਟੱਚਵੁੱਡ ਪਰਮਾਤਮਾ ਦੀ ਇੰਨੀ ਕੁ ਮਿਹਰਬਾਨੀ ਹੈਗੀ ਆ ਕਿ ਸਾਡੇ 'ਚ ਇਹ ਵਾਲੀ ਕੋਈ ਗੱਲ ਨਹੀਂ ਹੈਗੀ ਆ ਗੁੱਸੇ ਵਾਲੀ। ਤੇ ਜੇ ਇਦਾਂ ਹੁੰਦੀ ਤਾਂ ਫਿਰ ਮੈਂ ਉਹਦੇ ਮੂਹਰੇ ਵੀ ਲਿਆ ਕੇ ਰੱਖ ਦਿੰਦੀ ਸੂਟ ਵੀ, ਲੈ ਭੈਣੇ ਮੈਂ ਤੇਰੇ ਲਈ ਸੂਟ ਲੈ ਕੇ ਆਈ ਆ, ਤੂੰ ਗੁੱਸਾ ਨਾ ਕਰ ਲੈ ਕਿਤੇ। ਨਹੀਂ ਹੈਗਾ ਇਹੋ ਜਿਹਾ ਕੁਛ ਵੀ, ਠੀਕ ਹੈ। ਮੈਨੂੰ ਲੱਗਦਾ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ ਹੋਣੀ ਆ। ਇਸ ਤਰ੍ਹਾਂ ਦੀ ਆਪਣੇ ਘਰ ਦੇ ਵਿੱਚ ਬਾਬੇ ਨਾਨਕ ਦੀ ਮਿਹਰ ਹੈਗੀ ਆ ਕਿ ਇਦਾਂ ਦਾ ਕੁਛ ਵੀ ਨਹੀਂ ਹੈਗਾ, ਠੀਕ ਹੈ ਜੀ। ਤਾਂ ਕਰਕੇ ਨਹੀਂ ਮੈਂ ਲੈ ਕੇ ਆਈ। ਔਰ ਤੁਸੀਂ ਬਹੁਤ ਜਲਦੀ ਉਹਦੇ ਸ਼ਰਟ ਪਾਇਆ ਦੇਖੋਗੇ, ਚਾਹੇ ਮੈਂ ਉਹਦਾ ਮੂੰਹ ਨਾ ਦਿਖਾਵਾਂ, ਕੱਲੀ ਸ਼ਰਟ ਦਿਖਾਵਾਂ, ਪਰ ਜੇ ਮੈਂ ਮੂੰਹ ਨਾ ਦਿਖਾਇਆ ਫਿਰ ਤੁਸੀਂ ਕਹੋਗੇ ਕੀ ਪਤਾ ਕਿਹਦੀ ਸ਼ਰਟ ਦਿਖਾਤੀ। ਹੁਣ ਫਿਰ ਮੈਨੂੰ ਉਹ ਜਦੋਂ ਸ਼ਰਟ ਪਾਊਗੀ ਉਦੋਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮੈਂ ਉਹਦਾ ਨਾਪ ਹੁਣ ਲੈ ਕੇ ਜਾਊਂਗੀ ਫਿਰ ਉਹਦੀ ਸਿਲਾਉਂਗੀ, ਜਦੋਂ ਮੇਰੇ ਕੋਲੇ ਆਊਗੀ ਥੋੜੇ ਦਿਨਾਂ ਬਾਅਦ ਤੇ ਉਹ ਪਾਊਗੀ ਤੇ ਤੁਹਾਨੂੰ ਜ਼ਰੂਰ ਮਿਲਾਵਾਂਗੇ ਉਹਦੇ ਨਾਲ ਕਿ ਆਹ ਦੇਖੋ ਜੀ, ਇਹ ਉਹਨੇ ਪਾ ਲਈ ਹੈ, ਤੇ ਉਹ ਸਾਰੀ ਗੱਲ ਖੁਦ ਹੀ ਕਲੀਅਰ ਕਰ ਦੂਗੀ। ਠੀਕ ਆ, ਅੱਜ ਉਹ ਕੈਮਰੇ ਦੇ ਪਿੱਛੇ ਹੈ, ਜਦੋਂ ਉਹਨੇ ਸ਼ਰਟ ਪਾ ਲਈ ਫਿਰ ਆਪਾਂ ਕੈਮਰੇ ਦੇ ਅੱਗੇ ਲਿਆਵਾਂਗੇ। ਠੀਕ ਹੈ ਜੀ, ਕੋਈ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਲੱਗਦਾ ਮੇਰੀਆਂ ਸਾਰੀਆਂ ਭੈਣਾਂ ਨੂੰ ਇਹ ਗੱਲ ਕਲੀਅਰ ਹੋ ਗਈ ਹੋਣੀ ਹੈ। ਠੀਕ ਹੈ, ਚਲੋ ਠੀਕ ਹੈ ਜੀ, ਇਸੇ ਕਰਕੇ ਨਹੀਂ ਲੈ ਕੇ ਆਈ ਸੀਗੀ ਮੈਂ।
ਵੇਖ ਮਮਾ, ਤੁਹਾਡੇ ਪੈਂਦੀਆਂ ਵੇਖ।
ਇੱਕ ਭੈਣ ਹੈਗੇ ਨੇ ਜੀ ਚਰਨਜੀਤ ਕੌਰ, ਮੇਰੇ ਖਿਆਲ ਹੈ ਯੂ ਐਸ ਓ ਤੋਂ ਨੇ। ਅੱਜ ਨਾ ਜੀ ਉਹਨਾਂ ਦਾ ਮੈਸ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੀ ਬਹੁਤ ਸਾਰੀਆਂ ਭੈਣਾਂ ਨੇ ਕਿਹਾ ਕਿ ਸਾਨੂੰ ਨਾ ਹੁਣ ਪਤਾ ਲੱਗਿਆ ਕਿ ਤੁਸੀਂ ਦੋਨੋਂ ਭੈਣਾਂ ਹੋ, ਅਸੀਂ ਦੋਨਾਂ ਦੇ ਵਲੋਗ ਵਲੋਗ ਦੇਖਦੇ ਹਾਂ। ਤੇ ਉਹ ਭੈਣ ਕਹਿੰਦੇ, ਚਰਨਜੀਤ ਕਹਿੰਦੇ ਵੀ ਤੁਸੀਂ ਟਵਿੰਸ ਹੋ, ਮੈਨੂੰ ਤਾਂ ਇੱਕੋ ਜਿਹੀਆਂ ਲੱਗਦੀਆਂ, ਆਵਾਜ਼ ਵੀ ਇੱਕੋ ਜਿਹੀ। ਸਾਡੀ ਆਵਾਜ਼ ਦੀ ਤਾਂ ਨਾ ਜੀ ਫੋਨ ਤੇ ਸਾਡੀ ਬੀਬੀ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਕਿਹੜੀ ਬੋਲਦੀ ਹੈ, ਇੰਨੀ ਜ਼ਿਆਦਾ ਆਵਾਜ਼ ਸਾਡੀ ਮੈਚ ਕਰਦੀ ਹੈ। ਪਰ ਅਸੀਂ ਟਵਿੰਸ ਹੈ ਨਹੀਂ ਗੀਆਂ, ਲੱਗਦੀਆਂ ਟਵਿੰਸ ਹੈਗੀਆਂ ਨੇ, ਉਹ ਇੱਕੋ ਜਿਹੇ ਸੂਟ ਪਾ ਕੇ ਤੁਹਾਨੂੰ ਟਵਿੰਸ ਲੱਗੀਆਂ, ਅਦਰਵਾਈਜ਼ ਅਸੀਂ ਟਵਿੰਸ ਨਹੀਂ ਹੈਗੀਆਂ। ਮੈਂ ਵੱਡੀ ਹਾਂ ਤੇ ਉਹ ਮੇਰੇ ਤੋਂ ਛੋਟੀ ਹੈ। ਠੀਕ ਹੈ ਜੀ, ਬੜਾ ਜ਼ਿਆਦਾ ਫਰਕ ਨਹੀਂ ਹੈ, ਦੋ ਸਵਾ ਦੋ ਸਾਲ ਦਾ ਸਾਡਾ ਫਰਕ ਹੈਗਾ। ਮੈਂ ਵੱਡੀ ਹਾਂ ਤੇ ਉਹ ਮੇਰੇ ਤੋਂ ਦੋ ਸਵਾ ਦੋ ਸਾਲ ਛੋਟੀ ਹੈ। ਠੀਕ ਹੈ ਜੀ, ਤੇ ਬਾਕੀ ਆਵਾਜ਼ ਸਾਡੀ ਦੋਨਾਂ ਦੀ ਇੱਕੋ ਜਿਹੀ ਹੈ। ਦੋਨੋਂ ਅਸੀਂ ਸਕੂਲ ਲੈਕਚਰਰ ਹਾਂ, ਦੋਨੋਂ ਅਸੀਂ ਦੁਕਾਨ ਕਰਦੀਆਂ ਤੇ ਦੋਨੋਂ ਅਸੀਂ ਵਲੋਗਿੰਗ ਕਰਦੀਆਂ, ਇਸ ਕਰਕੇ ਤੁਹਾਨੂੰ ਲੱਗਦੀਆਂ ਕਿ ਅਸੀਂ ਟਵਿੰਸ ਹਾਂ। ਕੰਮ ਸਾਡੇ ਸੇਮ ਨੇ, ਕੰਮ ਸਾਡੇ ਟਵਿੰਸ ਵਾਲੇ ਨੇ, ਪਰ ਅਸੀਂ ਟਵਿੰਸ ਨਹੀਂ ਹੈਗੀਆਂ। ਠੀਕ ਹੈ ਜੀ, ਤੇ ਲਓ ਜੀ ਹੁਣ ਵਲੌਗ ਦਾ ਇੱਥੇ ਕਰ ਦਈਏ ਐਂਡ, ਕਿਉਂਕਿ ਜ਼ਿਆਦਾ ਲੰਬਾ ਹੋ ਜਾਏ ਤਾਂ ਫਿਰ ਬੋਰਿੰਗ ਹੋ ਜਾਂਦਾ। ਤੇ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।